ਜੀ ਆیاں ਨੂੰ, ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਮੇਰੇ ਭੈਣ ਭਰਾਵਾਂ ਦਾ? ਉਮੀਦ ਕਰਦੀ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।
ਕਲਾ ਚ ਰੱਖੇ।
ਗਾਇਜ਼, ਅੱਜ ਗੱਲ ਕਰਾਂਗੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ, ਪੰਜਾਬ ਦੀ ਯੂਥ ਨੂੰ ਲੈ ਕੇ ਕਿ ਕਿਸ ਤਰ੍ਹਾਂ ਮਤਲਬ ਕਿ ਪੰਜਾਬ ਦੇ ਨੌਜਵਾਨ ਜੋ ਆ ਉਹ ਕਿਸ ਕਿਸ ਸਾਈਡ ਤੇ ਜਾ ਰਹੇ ਨੇ, ਕੀ ਹੋ ਰਿਹਾ ਪੰਜਾਬ ਦੇ ਵਿੱਚ।
ਔਰ ਅੱਛਾ, ਦੂਸਰੀ ਸਾਈਡ ਤੇ, ਇੱਕ ਤੇ ਸਾਈਡ ਤੇ ਜਿਹੜੇ ਪੰਜਾਬੀ ਨੌਜਵਾਨ ਨੇ ਨਾ, ਉਹ ਆਪਣੀ ਵਿਰਾਸਤ ਨੂੰ ਭੁੱਲੀ ਜਾ ਰਹੇ ਨੇ। ਔਰ ਜਿਹੜੇ ਬੰਦਿਆਂ ਨੂੰ ਯਾਦ ਆ ਜਾਂ ਉਹਨਾਂ ਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਨਾ, ਉਹਨਾਂ ਤੇ ਜ਼ੁਲਮ ਕੀਤਾ ਜਾਂਦਾ, ਉਹਨਾਂ ਨੂੰ ਜੇਲਾਂ ਪਾਇਆ ਜਾਂਦਾ।
ਜੇਲ੍ਹ ਪਾਇਆ ਜਾਂਦਾ।
ਔਰ ਇਹ ਹਕੀਕਤ ਇਹ ਅੱਜ ਤੋਂ ਨਹੀਂ ਹੁੰਦਾ ਆ ਰਿਹਾ, ਤੁਸੀਂ ਹਿਸਟਰੀ ਚੁੱਕ ਕੇ ਦੇਖ ਲਓ, ਸਿੱਖ ਕੌਮ ਨੇ ਐਵੇਂ ਹੀ ਕੀਤਾ ਆ ਰਿਹਾ ਵਾ।
ਲੇਕਿਨ ਸਾਨੂੰ ਹੁਣ ਜ਼ਰੂਰਤ ਆ ਕਿ Punjab De Waris ਨੂੰ ਬਾਹਰ ਲਿਆਇਆ ਜਾਵੇ, ਤਾਂ ਕਿ ਉਹ ਪੰਜਾਬ ਦੇ ਹੱਕ ਦੀ ਗੱਲ ਕਰ ਸਕੇ, ਤਾਂ ਕਿ ਉਹ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰ ਸਕੇ, ਪੰਜਾਬ ਦੀ ਸਪੋਰਟ ਕਰ ਸਕੇ। ਆਹ ਕਦੋਂ ਤੱਕ ਹੋਏਗਾ ਕਿ ਜੋ ਵੀ ਪੰਜਾਬ ਦੇ ਹੱਕ 'ਚ ਬੋਲੇਗਾ ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੱਤਾ ਜਾਏਗਾ? ਸਾਨੂੰ ਏਕਤਾ ਦੀ ਜ਼ਰੂਰਤ ਆ। ਪੰਜਾਬੀ ਨੂੰ ਚਾਹੀਦਾ ਹੈ ਕਿ ਅਮਨ ਦੇ ਨਾਲ ਇੱਕ ਹੋ ਕੇ ਰਹਿਣ ਤਾਂ ਕਿ ਅਸੀਂ ਤੋੜ ਨਾ ਸਕੇ।
ਤੁਹਾਨੂੰ ਕੋਈ ਤੋੜ ਨਾ ਸਕੇ।
ਮਤਲਬ ਕਿ ਅਸੀਂ ਪੰਜਾਬ ਵਾਸਤੇ ਕੁਝ ਕਰੀਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਮੁਸ਼ਕਲਾਂ ਨਾ ਪੇਸ਼ ਆਉਣ, ਉਹ ਆਹ ਨਾ ਕਹਿਣ ਕਿ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ।
ਤੁਸੀਂ ਇੱਕ ਤਰਫ ਨਜ਼ਰ ਮਾਰੋ ਨਾ ਤੇ ਕੁਝ ਲੋਕ ਪੰਜਾਬ ਵਾਸਤੇ ਕਰ ਵੀ ਰਹੇ ਨੇ।
ਕਰ ਵੀ ਰਹੇ ਨੇ।
ਔਰ ਜਿਹੜੇ ਕਰ ਰਹੇ ਨੇ ਨਾ ਦਿਲੋਂ ਜਾਨ ਨਾਲ, ਉਹਨਾਂ ਦੀ ਰੱਬ ਸੁਣ ਰਿਹਾ ਹੈ, ਉਹ ਬੜੀ ਤਰੱਕੀ ਤੇ ਨੇ ਔਰ ਉਹਨਾਂ ਦੀਆਂ ਗੱਲਾਂ ਮੁਲਕਾਂ 'ਚ ਕੀਤੀਆਂ ਜਾਂਦੀਆਂ ਨੇ। ਬਿਲਕੁਲ। ਠੀਕ ਹੈ, ਬਟ ਇੱਕ ਸਾਈਡ ਤੇ ਸਾਡਾ ਇੰਪ੍ਰੈਸ਼ਨ ਬੈਡ ਵੀ ਹੈ। ਹਾਂ ਜੀ। ਉਹ ਸਾਡੀ ਜੈਨੂਅਨਲੀ ਪੰਜਾਬ ਦੀ ਯੂਥ ਨੂੰ ਲੈ ਕੇ ਆ ਕਿ ਅਸੀਂ ਕਿਹੜੇ ਪਾਸੇ ਨੂੰ ਚੱਲ ਪਏ ਹਾਂ। ਬਿਲਕੁਲ। ਠੀਕ ਹੈ, ਤੇ ਸਾਨੂੰ ਲੋੜ ਹੈ ਯਾਰ।
ਬਿਲਕੁਲ, ਸਾਨੂੰ ਜ਼ਰੂਰਤ ਆ ਇੱਕ ਹੋਣ ਦੀ, ਏਕਤਾ ਹੋਣ ਦੀ, Punjab De Waris ਨੂੰ ਬਾਹਰ ਲਿਆਉਣ ਦੀ ਸਾਨੂੰ ਜ਼ਰੂਰਤ ਆ। ਔਰ
ਕਿਉਂਕਿ ਟਾਈਮ ਰਹਿੰਦੇ ਨਾ, ਟਾਈਮ ਰਹਿੰਦੇ ਜਿਹੜਾ ਬੰਦਾ ਸੰਭਲ ਜਾਂਦਾ ਹੈ ਨਾ, ਹਾਂ ਜੀ, ਉਹਦਾ ਕੁਝ ਬਣ ਜਾਂਦਾ ਹੈ। ਤੇ ਜਦ ਟਾਈਮ ਹੀ ਲੰਘ ਜਾਂਦਾ ਨਾ, ਫਿਰ ਸੰਭਲੇ ਦਾ ਫਾਇਦਾ ਕੋਈ ਨਹੀਂ ਹੁੰਦਾ, ਫਿਰ ਪਛਤਾਵਾ ਹੀ ਆ।
ਬਿਲਕੁਲ ਇਸ ਤਰ੍ਹਾਂ।
ਤੇ ਸੋ ਆਪਣੇ ਕੋਲ ਸਮਾਂ ਹੈਗਾ, ਸੋ ਆਪਾਂ ਸੰਭਲ ਜਾਈਏ ਯਾਰ।
ਸੰਭਲ ਜਾਈਏ, ਏਕਤਾ ਹੋ ਕੇ ਚੱਲੀਏ। ਬਾਕੀ ਅੱਜ ਇੱਕ ਗਾਣਾ ਵੀਰੇ ਨੇ ਸੈਂਡ ਕੀਤਾ ਹੈ ਜੀ, Punjab De Waris, ਉਹ ਸੁਣਾਂਗੇ ਤੁਹਾਡੇ ਨਾਲ। ਸਭ ਤੋਂ ਪਹਿਲੇ ਸੁਣਦੇ ਆ, ਫਿਰ ਇਸ ਤੇ ਕਰਦੇ ਆ ਗੱਲਬਾਤ ਤੇ ਆਪਣਾ ਵਿਚਾਰ, ਤੇ ਰਹਿਣਾ ਤੁਸੀਂ ਸਾਡੇ
ਅੱਜ ਫੇਰ ਸਮਾਂ ਦੁਹਰਾਇਆ ਗਿਆ ਏ, ਵਾਰਸ ਪੰਜਾਬ ਦਾ ਜੇਲ੍ਹੀਂ ਪਾਇਆ ਗਿਆ ਏ। ਅੱਜ ਫੇਰ ਸਮਾਂ ਦੁਹਰਾਇਆ ਗਿਆ ਏ, ਪੰਜਾਬ ਦਾ ਜੇਲ੍ਹੀਂ ਪਾਇਆ ਗਿਆ ਏ। ਕਹਿੰਦੇ ਸੀ ਬਦਲਾ ਲਿਆਉਣਾ, ਕਹਿੰਦੇ ਸੀ ਬਦਲਾ ਲਿਆਉਣਾ, ਦੌਰ ਝੂਠ ਦਾ ਫੇਰ ਘੁਮਾਇਆ ਗਿਆ ਏ।
نشے نوں کہندے ٹھل سی پاؤنی، پنجاب دی رنگلی چھوی بناؤنی۔ نشے نوں کہندے ٹھل سی پاؤنی، پنجاب دی رنگلی چھوی بناؤنی، پنجاب دی رنگلی چھوی بناؤنی۔ سرنج نشے چوں کڈھن بدلے NSA پرچہ پایا گیا اے۔ سچ ڈبروگڑھ پہنچایا گیا اے۔ فیر سماں دہرایا گیا اے۔ پنجاب دا جیلیں۔ سچ کہنوں نہ ڈردے سورے، قربانی ਲਈ ਰਹਿੰਦੇ ਆ ਮੂਹਰੇ। ਸੱਚ ਕਹਿਣੋਂ ਨਾ ਡਰਦੇ ਸੂਰੇ, ਕੁਰਬਾਨੀ ਲਈ ਰਹਿੰਦੇ ਆ ਮੂਹਰੇ, ਕੁਰਬਾਨੀ ਲਈ ਰਹਿੰਦੇ ਆ ਮੂਹਰੇ। ਬਾਗੀ ਰੂਹਾਂ ਕੈਦ ਨਹੀਂ ਹੁੰਦੀਆਂ, ਲੱਖ ਵਾਰੀ ਅਜ਼ਮਾਇਆ ਗਿਆ ਏ। ਸੱਚ ਡਿਬਰੂਗੜ੍ਹ ਪਹੁੰਚਾਇਆ ਗਿਆ ਏ। ਫੇਰ ਸਮਾਂ ਦੁਹਰਾਇਆ ਗਿਆ ਏ। ਪੰਜਾਬ ਦਾ ਜੇਲ੍ਹੀਂ ਪਾਇਆ ਗਿਆ ਏ। ਸਾਡੀ ਕੌਮ ਕਦੇ ਨਾ ਹਾਰੇ, ਜੇਕਰ ਸਿੱਖ ਨੂੰ ਸਿੱਖ ਨਾ ਮਾਰੇ। ਸਾਡੀ ਕੌਮ ਕਦੇ ਨਾ ਹਾਰੇ, ਜੇਕਰ ਸਿੱਖ ਨੂੰ ਸਿੱਖ ਨਾ ਮਾਰੇ, ਜੇਕਰ ਸਿੱਖ ਨੂੰ ਸਿੱਖ ਨਾ ਮਾਰੇ। ਪੱਗਾਂ ਦੇ ਵਿਚ ਸਿਰ ਫਸਾ ਕੇ ਪੱਗ ਤੇ ਵਾਰ ਚਲਾਇਆ ਗਿਆ ਏ। ਸੱਚ ਡਿਬਰੂਗੜ੍ਹ ਪਹੁੰਚਾਇਆ ਗਿਆ ਏ। ਫੇਰ ਸਮਾਂ ਦੁਹਰਾਇਆ ਗਿਆ ਏ। ਪੰਜਾਬ ਦਾ ਜੇਲ੍ਹੀਂ ਪਾਇਆ ਗਿਆ ਏ। ਜਿੱਤ ਕੇ ਵੀ ਸਿੰਘ ਬੰਦੀ ਰਹਿ ਗਏ, ਹਾਰਨ ਵਾਲੇ ਸੰਸਦ ਬਹਿ ਗਏ। ਜਿੱਤ ਕੇ ਵੀ ਸਿੰਘ ਬੰਦੀ ਰਹਿ ਗਏ, ਹਾਰਨ ਵਾਲੇ ਸੰਸਦ ਬਹਿ ਗਏ, ਹਾਰਨ ਵਾਲੇ ਸੰਸਦ ਬਹਿ ਗਏ। ਸਿੱਖ ਰਾਜ ਦੀ ਗੱਲ ਨਹੀਂ ਕਰਨੀ, ਦਲਜੀਤ ਇਹ ਦਰਸਾਇਆ ਗਿਆ। ਸੱਚ ਡਿਬਰੂਗੜ੍ਹ ਪਹੁੰਚਾਇਆ ਗਿਆ ਏ। ਫੇਰ ਸਮਾਂ ਦੁਹਰਾਇਆ ਗਿਆ ਏ। ਪੰਜਾਬ ਦਾ ਜੇਲ੍ਹੀਂ।
دیکھو، پولیس دے ਤਸ਼ੱਦਦ ਨਾਲ، ਗੋਲੀਆਂ ਨਾਲ، ਝੂਠੇ ਮੁਕਾਬਲਿਆਂ 'ਚ 2 ਤੋਂ 3 ਲੱਖ ਨੌਜਵਾਨ ਸਾਡਾ ਸ਼ਹੀਦ ਹੋਇਆ। ਨਸ਼ੇ ਦੇ ਨਾਲ 7 ਤੋਂ 8 ਲੱਖ ਨੌਜਵਾਨ ਸਾਡਾ ਮਾਰਿਆ ਜਾ ਚੁੱਕਾ ਹੈ। ਜੇ ਤੇ ਪੰਜਾਬ 'ਚ ਇਹ ਕਹਿੰਦੇ ਸ਼ਾਂਤੀ ਆ ਗਈ ਹੈ, ਇਹ ਸ਼ਾਂਤੀ ਮੜ੍ਹੀਆਂ ਵਾਲੀ ਸ਼ਾਂਤੀ ਹੈ।
ਜੀ ਗਾਇਸ, ਤੇ ਆਹ ਸੀਗੀ اج ਦੀ ਵੀਡੀਓ, اج دا ਗਾਣਾ। اج ਫੇਰ ਸਮਾਂ ਦੁਹਰਾਇਆ ਗਿਆ ਹੈ, ਵਾਰਿਸ ਪੰਜਾਬ ਦਾ ਜੇਲ੍ਹੀਂ ਪਾਇਆ ਗਿਆ ਹੈ।
ਕੋਈ ਡਾਊਟ ਨਹੀਂ ਜੀ। ਜਿੰਨੇ ਗਾਣਾ ਬਣਾਇਆ ਹੈ, ਗਾਣਾ ਗਾਇਆ ਹੈ ਨਾ, ਉਹਨੇ ਹਕੀਕਤ ਦੇ ਉੱਪਰ ਉਹਨੇ ਗਾਇਆ ਯਾਰ।
ਭਾਈ ਹਕੀਕਤ ਦੀ ਬਣਾ ਤੇ ਉਹਨੇ ਸੌਂਗ।
ਔਰ ਕੀ ਹੈ, ਇੱਕ ਮੈਸੇਜ ਦਿੱਤਾ ਹੈ ਨਾ ਕਿ ਯਾਰ ਸਾਡੇ ਨਾਲ ਇੰਜ ਕੀਤਾ ਜਾ ਰਿਹਾ ਹੈ, ਸਾਡੇ ਨਾਲ ਪਹਿਲੇ ਵੀ ਇੰਜ ਹੀ ਹੋ ਚੁੱਕਿਆ ਹੈ, ਸੋ ਸਾਨੂੰ ਸਮਝਣ ਦੀ ਲੋੜ ਹੈ।
ਜਿਨ੍ਹਾਂ ਨੇ ਕਿਹਾ ਸੀ ਕਿ ਪੰਜਾਬ 'ਚ ਬਦਲਾਓ ਆਏਗਾ, ਪੰਜਾਬ 'ਚ ਅਮਨ ਆਏਗਾ, ਕਿੱਥੇ ਆ ਅਮਨ?
ਬਿਲਕੁਲ, ਕਿੱਥੇ ਲੈ ਕੇ ਆਏ ਹੋ?
ਬਦਲਾਓ? ਕੌਣ ਲੈ ਕੇ ਆਇਆ ਜੋ ਬਦਲਾਓ ਲੈ ਕੇ ਆਣਾ ਚਾਹ ਰਿਹਾ ਸੀਗਾ, ਜਿਹਨੇ ਕੋਸ਼ਿਸ਼ ਕੀਤੀ ਤੇ ਬਦਲਾਓ ਆ ਵੀ ਰਿਹਾ ਸੀਗਾ, ਤੇ ਉਹਨੂੰ ਤੁਸੀਂ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਪਾ تا। ਕਿੰਨਾ ਤੁਸੀਂ ਨਾਜਾਇਜ਼ ਕਰਦੇ ਹੋ ਨੌਜਵਾਨਾਂ ਦੇ ਨਾਲ। ਵੈਸੇ ਦੇਖ ਲਓ ਕਿ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਵਾਕਈ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਤੇ ਆਏ ਦਿਨ ਪੰਜਾਬ ਦੇ ਨੌਜਵਾਨ, ਯਕੀਨ ਮੰਨੋ, 14-14, 15-15 ਸਾਲ ਦੇ ਨੌਜਵਾਨ ਜਿਹੜੇ ਆ, ਉਹ ਨਸ਼ੇ ਤੇ ਲੱਗੇ ਹੋਏ ਆ।
ਔਰ ਜੇਹੜੀ ਕਿ ਨੌਜਵਾਨਾਂ ਦੀ ਡੈਥ ਹੋ ਰਹੀ ਹੈ ਨਾ ਨਸ਼ੇ ਦੇ ਵਿੱਚ, ਉਹ ਯੂਥ ਨੇ, ਉਹਨਾਂ ਦੀ ਉਮਰ ਯੰਗ ਨੇ, ਉਹ ਯੰਗ 20 ਤੋਂ 25 ਦੇ ਅਬਾਊਟ ਨੇ, ਉਹਨਾਂ ਦੀ ਉਮਰ ਇੰਨੀ ਕੁ ਵਾ, ٹھیک ہے۔ ਤੇ ਅਗਰ ਉਹਨਾਂ ਦੀ ਡੈਥ ਹੋ ਰਹੀ ਹੈ ਸਲੋਲੀ ਸਲੋਲੀ, ਤੇ ਇਹਦਾ ਮਕਸਦ ਕੀ ਹੈ? ਇਹਦਾ ਪੁਆਇੰਟ ਆਫ ਵਿਊ ਕੀ ਨਿਕਲੇਗਾ? ਹੋਰ 5 ਸਾਲ ਨਹੀਂ, 10 ਸਾਲ ਬਾਅਦ, 10 ਸਾਲ ਬਾਅਦ ਤੁਹਾਡੀ ਜਨਰੇਸ਼ਨ ਕਿੱਥੇ ਚਲ ਜਾਏਗੀ? ਸਾਰੀ ਇਹ ਤੇ ਮਿੱਟੀ ਦਾ ਢੇਰੀ ਬਣ ਜਾਏਗੀ ਯਾਰ।
ਮਤਲਬ ਕਿ ਪੰਜਾਬੀਆਂ ਦੇ ਨਾਲ ਦੇਖਿਆ ਜਾਵੇ ਹਰ ਪਾਸਿਓਂ ਧੱਕਾ ਹੋ ਰਿਹਾ। ਦੇਖੋ ਕਿਸ ਤਰ੍ਹਾਂ ਮਤਲਬ ਕਿ ਉਹਨਾਂ ਤੇ ਉਂਗਲੀ ਚੁੱਕੀ ਜਾਂਦੀ ਆ ਹਰ ਕੰਮ ਤੇ, ਕਿਸ ਤਰ੍ਹਾਂ ਉਹਨਾਂ ਦੀਆਂ ਪੱਗਾਂ ਤੇ ਸਵਾਲ ਕੀਤਾ ਜਾਂਦਾ ਹੈ, ਉਹਨਾਂ ਦੀ ਕੇਸਾਂ ਤੇ ਸਵਾਲ ਕੀਤਾ ਜਾਂਦਾ ਹੈ। ਆਖਰ ਪੰਜਾਬੀਆਂ ਦੇ ਨਾਲ ਹੀ ਕਿਉਂ?
ਪੰਜਾਬੀਆਂ ਤੇ ਹੀ ਕੀਤਾ ਜਾਂਦਾ।
ਆਹ ਨਹੀਂ ਲੋਕ ਸੋਚਦੇ, ਇਹੋ ਜਿਹੇ ਲੋਕ ਕਰਨ ਵਾਲੇ ਆਹ ਨਹੀਂ ਸੋਚਦੇ ਕਿ ਯਾਰ ਤੁਸੀਂ ਹਿਸਟਰੀ ਚੁੱਕ ਕੇ ਦੇਖੋ, ਇਤਿਹਾਸ ਚੁੱਕ ਕੇ ਦੇਖੋ ਕਿ 90% ਕੁਰਬਾਨੀਆਂ ਜਿਹੜੀ ਹੈ ਨਾ, ਉਹ ਪੰਜਾਬੀਆਂ ਨੇ ਦਿੱਤੀਆਂ।
ਅੱਛਾ, ਉਹਨਾਂ ਨੇ ਬੜਾ ਇੱਕ ਬੋਲ ਸੋਹਣਾ ਕੀਤਾ, ਉਹਨਾਂ ਨੇ ਕਿਹਾ, ਸੱਚ ਬੋਲਣ ਤੋਂ ਡਰਦਾ ਨਹੀਂ ਹੈ, ਕੁਰਬਾਨੀ ਵਾਸਤੇ ਮੂਹਰੇ ਰਹਿੰਦਾ ਹੈ। ਹਾਂ ਜੀ। ਕਿ ਕੁਰਬਾਨੀ ਦੇਣ ਵਾਸਤੇ ਨਾ ਸਿੱਖ ਸਭ ਤੋਂ ਅੱਗੇ ਰਹਿੰਦਾ।
ਸਭ ਤੋਂ ਅੱਗੇ ਰਹਿੰਦਾ ਹੈ। ਸਿੱਖ ਮਰਦਾ ਨਹੀਂ ਹੈ ਜਦੋਂ ਤੱਕ ਸਿੱਖ ਨੂੰ ਸਿੱਖ ਨਾ ਮਾਰੇ।
ਸਿੱਖ ਨਾ ਮਾਰੇ। ਔਰ ਇਹ ਚੀਜ਼ ਇਹਨਾਂ ਨੇ ਸਾਬਤ ਇੱਕ ਵਾਰੀ ਨਹੀਂ ਕੀਤੀ, ਕਈ ਵਾਰੀ ਸਾਬਤ ਕੀਤੀ ਹੈ, ਲੇਕਿਨ ਇਹਨਾਂ ਨੂੰ ਮੁੱਲ ਨਹੀਂ ਪੈਂਦਾ। ਫਿਰ ਧੱਕਾ ਵੀ ਇਹਨਾਂ ਨਾਲ ਹੀ ਕੀਤਾ ਜਾਂਦਾ, ਕੁਰਬਾਨੀਆਂ ਵੀ ਇਹਨਾਂ ਕੋਲ ਲੈ ਲਿੱਤੀਆਂ ਜਾਂਦੀਆਂ।
ਸਿੰਘ ਜਿੱਤ ਕੇ ਵੀ ਬੰਦੀ ਨੇ।
ਬੰਦੀ ਨੇ, ਕੈਸੀ ਗੱਲ ਹੈ ਯਾਰ, ਹੈਂ?
ਕੈਸੀ ਗੱਲ ਹੈ, ਲੇਕਿਨ ਯਕੀਨ ਮੰਨੋ ਬਹੁਤ ਤਕਲੀਫ ਹੁੰਦੀ ਆ, ਦੁੱਖ ਹੁੰਦਾ ਹੈ। ਤੇ ਅੰਮ੍ਰਿਤਪਾਲ ਸਿੰਘ ਨੌਜਵਾਨ ਸਾਡੇ ਮਹਾਨ ਯੋਧਾ, ਮੈਂ ਤੇ ਆਹੀ ਕਵਾਂਗੀ ਕਿ ਜਿਨ੍ਹਾਂ ਨੇ ਮਤਲਬ ਕਿ ਪੰਜਾਬ ਦੇ ਹੱਕ ਦੀ ਗੱਲ ਕੀਤੀ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕੀਤੀ, ਇਸ ਦਲਦਲ 'ਚ, ਜੋ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਤੇ ਅੱਜ ਉਹ ਜੇਲ੍ਹ 'ਚ ਬੈਠਾ ਹੋਇਆ ਹੈ, ਲੇਕਿਨ ਫੇਰ ਵੀ ਉਹ ਕੀ ਹੈ ਕਿ ਪੰਜਾਬੀਆਂ ਦਾ ਹੀ ਸੋਚਦੇ ਆ, ਨੌਜਵਾਨਾਂ ਦਾ ਹੀ ਸੋਚਦੇ ਆ।
ਨਹੀਂ, ਉਹਨੇ ਇੱਕ ਕੌਮ ਨੂੰ ਹਿਲਾਇਆ ਹੈ।
ਹਿਲਾਇਆ ਹੈ।
ਸੁੱਤੇ ਪਏ ਲੋਕਾਂ ਨੂੰ ਉਹਨੇ ਜਗਾਇਆ ਹੈ ਕਿ ਜਾਗੋ ਤੇ ਵੇਖੋ ਸਾਡੇ ਨਾਲ ਕੀ ਭਾਣਾ ਵਰਤ ਰਿਹਾ ਹੈ।
ساڈے نال کیویں وتکرا کیتا جاندا۔
لیکن ایتھے گل اوہی آندی آ کہ ਪੰਜਾਬੀਆਂ نوں جیہڑا اے نا اک ہو کے چلن دی ضرورت آ۔
ਜ਼ਰੂਰਤ ہی ہے۔
ਪੰਜਾਬੀਆਂ ਨੂੰ ਜਾਗਣ ਦੀ ਜ਼ਰੂਰت آ، ہن اکھاں کھولن دی ਜ਼ਰੂਰਤ آ۔ ਜੇ ہن نہ نا تسیں اٹھے تے فیر میں کہندی آں کہ تہاڈیاں آن والیاں نسلاں وی تہانوں اٹھ کے گلاں کرن گے کہ ساڈے وڈیاں نے ہی ساڈا ਪੰਜਾਬ جیہڑا اوہ تباہ کر دتا۔ میں آہی کہواں گی، لیکن مینوں یقین منو، میں آہی رب دے اگے ارداس کردی آں کہ بھائی امرت پال سنگھ نوں ਰੱਬ ਚੜ੍ਹਦੀ کلا چ رکھے۔ مینوں اک انج آ کہ میں جنے وی اوہناں دے شبد سنے آ، اوہناں دی سپیچز سنیاں، مینوں انج لگدا اے، میرا پوائنٹ آف ویو آہ وا کہ امرت پال ਸਿੰਘ باہر آن گے جدوں تے اوہ ਪੰਜਾਬ دا کجھ اچھا کرن گے، اچھا سوچن گے۔ میرا پوائنٹ آف ویو آہ وا، ਮੇਰਾ ਦਿਲ ਤੇ ਦਿਮਾਗ آہی کہندا اے۔ باقی ਰੱਬ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ۔ تے تسیں کی کہندے او گائز، گانے توں ریلیٹڈ تہاڈی کی رائے آ؟ تسیں وی کمنٹ کر کے لازمی دسنا اے۔ ویرے نے سجیسٹ کیتا اے، گانا سنو تے بہت ودھیا لگیا۔ گان والے نے، میں کہندی آں کہ اک اک لائن حقیقت، ریئلٹی بیان کیتی آ، ریئلٹی بیان کیتی آ۔ باقی تسیں کی کہندے او، تسیں وی کمنٹ کر کے لازمی دسنا اے۔ ملدے آں تہاڈے نال نویں اک ویڈیو دے نال نیکسٹ۔ تسیں رہنا ساڈے نال۔ تے جان توں پہلے جو دوست ویر چینل تے نویں ہوندے آ، اوہ جلدی نال چینل نوں سبسکرائب کر لیا کرن تے بیل آئیکن ਦੇ بٹن نوں پریس کر لیا کرن تاکہ ساڈی ہر آن والی نیو ویڈیو دا نوٹیفکیشن سب توں پہلے ساڈے ویورز نوں پہنچے۔